ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਿੱਲੀ ਆਏ ਸੀ ਜੀ, ਇੱਕ ਭੈਣ ਹੈਂਡੀਕੈਪ ਹੈ ਤੇ ਮਿਲਣਾ ਸੀ ਭੈਣ ਨੇ, ਤੇ ਭੈਣ ਕਹਿੰਦੀ ਕਿ ਭਾਜੀ ਮੇਰੇ ਕੋਲ ਤਾਂ ਆਇਆ ਨਹੀਂ ਜਾਣਾ ਕਦੀ ਅੰਮ੍ਰਿਤਸਰ ਤੇ ਮੈਂ ਮਿਲਣਾ ਵੀ ਚਾਹੁੰਦੀ ਹਾਂ, ਹਨਾ। ਸੋ ਦਿੱਲੀ ਆਏ ਸੀ ਤੇ ਭੈਣ ਹੋਣੀ ਇੱਥੇ ਆਏ ਆ ਤੇ ਇਹਨਾਂ ਦਾ ਫੋਨ ਹੁਣੇ ਆਇਆ, ਕਹਿੰਦੇ ਭਾਜੀ ਮੈਂ ਰਾਬੜੀ ਤੋਂ ਦਿੱਲੀ ਸਟੇਸ਼ਨ ਆ ਗਈ ਹੈ। ਸੋ ਮਿਲਦੇ ਆ ਜੀ ਭੈਣ ਨੂੰ। ਸੋ ਆ ਭੈਣ ਖੜੇ ਆ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੇ ਠੀਕ ਹੋ? ਚੜ੍ਹਦੀ ਕਲਾ ਜੀ?
ਮੈਂ ਕਿਹਾ ਅੱਜ ਮੁਲਾਕਾਤ ਕਰ ਹੀ ਲਈਏ ਤੁਹਾਡੇ ਨਾਲ।
ਹਾਂਜੀ ਹਾਂਜੀ ਹਾਂਜੀ, ਸ਼ੁਕਰ ਹੈ ਜੀ, ਸ਼ੁਕਰ ਹੈ। ਕਿੱਦਾਂ ਭੈਣੇ, ਕਿੰਨੀ ਕੁ ਦੂਰ ਆਏ ਤੁਸੀਂ?
ਮੈਨੂੰ ਇੱਥੋਂ ਤੇ ਪੈ ਗਏ 27-28 ਕਿਲੋਮੀਟਰ।
27-28 ਕਿਲੋਮੀਟਰ ਤੋਂ ਮਿਲਣ ਵਾਸਤੇ ਆਏ ਹੋ।
ਹਾਂਜੀ, ਪਹਿਲੇ ਤੁਹਾਨੂੰ ਗੁਰਦੁਆਰੇ ਮਿਲਣਾ ਸੀ, ਉੱਥੇ 20 ਕਿਲੋਮੀਟਰ ਪੈਂਦਾ।
ਅੱਛਾ ਅੱਛਾ, ਨਹੀਂ ਨਹੀਂ, ਸ਼ੁਕਰ ਹੈ ਭੈਣੇ, ਧੰਨਵਾਦ ਤੁਹਾਡੇ ਪਿਆਰ ਦਾ, ਅਸੀਸਾਂ ਦਾ ਜਿਹੜਾ ਤੁਸੀਂ ਕਰ ਰਹੇ ਹੋ।
ਉੱਥੇ ਆਪ ਜੀ ਨਾਲ ਗੱਲ ਮੁਲਾਕਾਤ ਨਹੀਂ ਹੋਈ। ਮੈਨੂੰ ਨਾ ਆਪ ਜੀ ਦੀ ਵੀਡੀਓ ਨੇ ਪਤਾ ਨਹੀਂ ਕਿਉਂ ਮਨ ਖਿੱਚ ਲਿਆ ਮੇਰਾ, ਕਿਉਂਕਿ ਮੈਂ ਵੀ ਅੰਮ੍ਰਿਤਸਰ ਹੀ ਪੈਦਾ ਹੋਈ ਤੇ ਉੱਥੇ, ਹਾਂਜੀ, 28 ਰਹੇ ਉੱਥੇ ਹੀ ਅਸੀਂ, ਤੇ ਫਿਰ ਦਿੱਲੀ ਸ਼ਿਫਟ ਹੋ ਗਏ ਤੇ ਦਿੱਲੀ ਸੈਟਲ ਹੋ ਗਏ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਵਾਹਿਗੁਰੂ ਵਾਹਿਗੁਰੂ, ਠੀਕ ਹੈ, ਠੀਕ ਹੈ।
ਮੇਰੇ ਪੈਰ ਇੱਥੇ ਆ ਕੇ ਖਰਾਬ ਹੋਏ।
ਇੱਥੇ ਆ ਕੇ ਖਰਾਬ ਹੈ, ਕੀ ਗੱਲ ਹੋ ਗਿਆ ਭੈਣਾਂ ਨੂੰ?
ਮੈਂ ਜੌਬ ਕਰਦੀ ਸੀ ਨਿਰੰਕਾਰੀ ਮਿਸ਼ਨ 'ਚ ਤੇ ਆਫਿਸ ਵਿੱਚ, ਉਹ ਮੇਰੇ ਬੈਠੇ ਬੈਠੇ ਨਾ ਪਾਣੀ ਭਰ ਗਿਆ, ਸਰਜਰੀ ਹੋਈ ਮੇਰੀ ਸਪਾਈਨ ਦੀ, 20 ਸਾਲ ਹੋ ਗਏ।
ਹਾਂਜੀ ਹਾਂਜੀ, ਠੀਕ ਹੈ, ਹਾਂ ਹਾਂ, ਓਕੇ ਓਕੇ ਓਕੇ, ਚਲੋ ਜਿਵੇਂ ਗੁਰੂ ਦਾ ਹੁਕਮ ਹੈ।
ਇਹ ਦੋਨੋਂ ਪੈਰ ਹੁਣ ਜ਼ਖਮ ਬਣੇ ਰਹਿੰਦੇ ਆ, ਇਸ ਤਰ੍ਹਾਂ ਇਸ ਤਰ੍ਹਾਂ ਦਿਖਦੇ ਆ।
ਠੀਕ ਹੈ, ਠੀਕ ਹੈ। ਤੇ ਫਿਰ ਹੁਣ ਕੀ, ਹਾਂ, ਤੇ ਹੁਣ ਕੀ ਕਰਦੇ ਭੈਣੇ ਫਿਰ ਤੁਸੀਂ?
ਹੁਣ ਅਚਾਰ ਬਣਾ ਕੇ ਵੇਚਦੇ।
ਅਚਾਰ ਬਣਾ ਕੇ ਵੇਚਦੇ? ਮੇਰੇ ਲਈ ਲੈ ਕੇ ਆਏ ਕਿ ਨਹੀਂ ਆਏ?
ਹਾਂ ਹਾਂ, ਜ਼ਰੂਰ ਜੀ।
ਠੀਕ ਹੈ, ਤੁਸੀਂ ਇਸ ਤਰ੍ਹਾਂ ਹੀ ਵੇਚਦੇ ਹੋ?
ਮੈਂ ਹਾਂ, ਦੁਕਾਨ ਕੋਈ ਨਹੀਂ, ਕੋਈ ਸਾਧਨ ਨਹੀਂ, ਕੋਈ ਕੁਛ ਨਹੀਂ।
ਅੱਛਾ, ਠੀਕ ਹੈ। ਕਿ ਤੁਹਾਡਾ ਫੋਨ ਨੰਬਰ ਕਿੰਨਾ ਹੈਗਾ ਭੈਣੇ? ਜੇ ਤੁਸੀਂ ਆਨਲਾਈਨ ਕਰ ਦਿੰਦੇ ਆਰਡਰ ਸੈਂਡ ਭੇਜ ਦੋਗੇ?
ਹਾਂ, ਮੈਂ ਭੇਜਦੀ ਹਾਂ, ਕੋਰੀਅਰ ਭੇਜਦੀ ਹਾਂ।
ਠੀਕ ਹੈ, ਠੀਕ ਹੈ, ਤੁਸੀਂ ਮੈਨੂੰ ਇੱਕ ਪੀਸ ਦੇ ਦਿਓ, ਸਭ ਗੁਰੂ ਸਾਹਿਬ ਕਰਵਾਉਣਗੇ ਭੈਣੇ।
ਹਾਂ, ਮੈਂ ਘਰ ਹੀ ਬਣਾਉਂਦੀ ਹਾਂ।
ਹਾਂ, ਓਕੇ ਓਕੇ ਓਕੇ।
ਇੱਕ ਮਿੰਟ ਪਕੜੋ ਮੇਰਾ।
ਅੱਛਾ, ਇਹ ਅਚਾਰ ਹੈ, ਠੀਕ ਹੈ,
ਘਰ ਹੀ ਖੁਦ ਬਣਾਉਂਦੀ ਹਾਂ ਮੈਂ, ਪੰਜਾਬੀ ਅਚਾਰ ਹੈ ਇਹ ਮੇਰੇ ਹੱਥ ਦਾ ਬਣਿਆ ਹੋਇਆ।
ਠੀਕ ਹੈ, ਠੀਕ ਹੈ।
ਤੇ ਮੈਂ ਇਦਾਂ ਹੀ ਲੈ ਕੇ ਚੱਲਦੀ ਹਾਂ, ਜਿਹੜੇ ਵੀਰ ਭਰਾ ਆਪਣੇ ਲੈ ਲੈਂਦੇ ਨੇ ਤੇ ਕਈ ਮੇਰੇ ਕੋਲ ਆਰਡਰ ਤੇ ਮੰਗਾ ਲੈਂਦੇ ਨੇ, ਮੈਂ ਆਪਣਾ ਕਰਦੀ ਹਾਂ।
ਅੱਛਾ, ਹੂੰ ਹੂੰ, ਠੀਕ ਹੈ ਭੈਣੇ, ਠੀਕ ਹੈ।
ਔਰ ਨਾ ਉਹ ਮੈਨੂੰ ਰੋਟੀ ਪਾਣੀ ਦਾ ਖਰਚਾ ਦਿੰਦੇ ਨੇ, ਨਾ ਦਵਾ ਦਾਰੂ।
ਹੂੰ ਹੂੰ ਹੂੰ, ਠੀਕ ਹੈ।
ਤੇ ਮੇਰੇ ਸਿਰਫ ਗੋਡਿਆਂ ਨਾਲ ਚੱਲਦੀ, ਦੇਖੋ ਪਜਾਮਾ ਵੀ ਗੰਦਾ ਹੋਇਆ ਨਾ, ਗੋਡਿਆਂ ਨਾਲ ਚੱਲਦੀ, ਉਲਟੇ ਪੈਰ ਕਰਕੇ, ਉਲਟੇ ਪੈਰ ਕਰਕੇ ਨਾ, ਜਿਵੇਂ ਸਟੇ ਕਰ ਲਈਦਾ ਨਾ।
ਹੂੰ ਹੂੰ, ਤੁਸੀਂ ਅੱਛਾ ਬੈਠ ਕੇ ਤੁਰਦੇ ਹੋ? ਵਾਹਿਗੁਰੂ।
ਹੁਣ ਮੈਂ ਕਦੀ ਸਟੇਸ਼ਨ ਨਹੀਂ ਜਾ ਸਕਦੀ, ਸਕੂਟੀ ਇੱਥੋਂ ਤੱਕ ਹੀ ਰਹੇਗੀ, ਇਸ ਤੋਂ ਅੱਗੇ ਤੇ ਫਿਰ ਵੀਲ ਚੇਅਰ ਹੈ, ਤੇ ਵੀਲ ਚੇਅਰ ਨਾਲ ਫਿਰ ਕੋਈ ਸਹਾਇਕ ਚਾਹੀਦਾ।
ਹਾਂ, ਅੰਦਰ ਜਾ ਨਹੀਂ ਸਕਦੇ। ਹਾਂ, ਵਾਹਿਗੁਰੂ। ਹੂੰ ਹੂੰ, ਵਾਹਿਗੁਰੂ ਵਾਹਿਗੁਰੂ।
ਤੇ ਮੈਂ ਕਿਸੇ ਦੇ ਉੱਤੇ ਡਿਪੈਂਡ ਨਹੀਂ ਹੋਣਾ ਚਾਹੁੰਦੀ ਵੀਰ ਜੀ।
ਹੂੰ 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 ਹੂੰ, ਠੀਕ ਹੈ।
ਮੈਂ ਚਾਹੁੰਦੀ ਮੈਂ ਖੁਦ ਆਪਣੀ ਇਨਕਮ ਨਾਲ ਆਪ ਚਾਰ ਬੰਦਿਆਂ ਦੀ ਮਦਦ ਵੀ ਕਰਾਂ। ਮੈਨੂੰ ਬੈੱਡ ਸੋਰ ਵੀ ਹੈ, ਬੈਠਣ ਦੀ ਪ੍ਰੋਬਲਮ, ਤੇ ਉਹ ਦਿੱਕਤਾਂ ਹੈ, ਚਲੋ ਚੱਲਦੀਆਂ।
ਵਾਹਿਗੁਰੂ ਵਾਹਿਗੁਰੂ, ਠੀਕ ਹੈ, ਠੀਕ ਹੈ। ਹੂੰ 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 ਹੂੰ
ਜਦੋਂ ਹਿੰਮਤ ਕੀਤੀ ਹੋਈ ਹੈ ਤੇ ਸਟਾਲ ਲਗਾਏ ਸੀ ਦੋ ਤਿੰਨ ਜਗ੍ਹਾ ਤੇ, ਪਰ ਉਹ ਸੇਲ ਹੋਈ ਨਹੀਂ ਇੰਨੀ, ਕਿਉਂਕਿ ਸਰਦੀ ਦਾ ਮੌਸਮ ਹੈ ਨਾ, ਲੋਕ ਘੱਟ ਨਿਕਲੇ।
ਨਾ ਥੋੜੀ ਜਿਹੀ ਮਾਇਆ ਤੁਹਾਡੇ ਵਾਸਤੇ, ਠੀਕ ਹੈ।
ਜਿਹਦੀ ਜੋ ਹੈ ਉਹਦੀ ਉਹੀ ਦਿਓ। ਮੈਂ ਤੇ ਤੁਹਾਨੂੰ ਮਿਲਣ ਆਈ ਸੀ।
ਨਹੀਂ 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 ਨਹੀਂ, ਆ ਤੁਹਾਡੇ ਵਾਸਤੇ ਹੈ ਭੈਣੇ, ਠੀਕ ਹੈ, ਤੁਹਾਡੇ ਵਾਸਤੇ। ਤੁਸੀਂ ਦੋ ਵਾਰੀ ਆਏ ਇੱਥੇ ਮੇਰੇ ਕਰਕੇ ਨਾ ਸਪੈਸ਼ਲ।
ਐ ਕੋਈ ਨਹੀਂ, ਕੱਲ ਤੇ ਵਾਹਿਗੁਰੂ ਜੀ ਦੇ ਦਰਸ਼ਨ ਹੋ ਗਏ, ਸੇਵਾ ਹੋ ਗਈ ਮੇਰੀ।
ਨਹੀਂ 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 ਨਹੀਂ, ਤੁਸੀਂ 25 ਕਿਲੋ 28 ਕਿਲੋਮੀਟਰ ਤੋਂ ਆਏ। ਨਹੀਂ ਨਹੀਂ, ਸਾਨੂੰ ਇੰਨਾ ਕੀ ਮਾਣ ਬੜਾ ਭੈਣੇ, ਠੀਕ ਹੈ।
ਹਾਂ, ਕੋਈ ਗੱਲ, ਬਸ ਮੈਂ ਥੋੜੀ ਕੋਸ਼ਿਸ਼ ਕਰ ਰਹੀ ਹਾਂ।
ਕੋਈ ਨਾ, ਅਸੀਂ ਵੀ ਸੰਗਤ ਨੂੰ ਕਵਾਂਗੇ ਕਿ ਤੁਹਾਡੇ ਥਰੂ ਜਿਹੜੀ ਸੇਵਾ, ਮੈਂ ਤਾਂ ਜੀ, ਮੈਂ ਦੇਖੋ, ਮੈਂ ਅਪੀਲ ਕਰੂੰਗਾ ਸੰਗਤ ਨੂੰ, ਤੁਹਾਡੇ ਥਰੂ 10 ਕਿਲੋ 20 ਕਿਲੋ ਅਚਾਰ ਦੀ ਸੇਵਾ ਗੁਰਦੁਆਰੇ ਭੇਜਣੀ ਹੋਵੇ ਤੇ ਵਧੀਆ ਪਹੁੰਚ ਜਾਵੇ।
ਹਾਂ, ਕਿਉਂਕਿ ਮੈਂ, ਹਾਂ, ਇਹ 1.25 ਲੱਖ ਦੀ ਗੱਡੀ ਪੈਂਦੀ ਹੈ, ਮੈਂ ਨਹੀਂ ਪਹੁੰਚ ਗਈ।
ਕਿਉਂ ਭਾਜੀ, That's true ਨਾ?
ਕਿ ਗੁਰੂ ਘਰ ਵੀ ਦੇਣਾ ਤੇ ਇੱਕ ਹੈਂਡੀਕੈਪ ਭੈਣ ਨੂੰ ਉਹਦੇ ਕੋਲੋਂ ਖਰੀਦੋ।
ਹਾਂ, ਉਹਨਾਂ ਦੇ ਦੋ ਕਾਰਜ ਹੋ ਜਾਣੇ, ਇੱਕ ਤੇ ਉਹਨਾਂ ਦੇ ਗੁਰੂ ਘਰ ਚਲੇ ਜਾਣੀ ਸੇਵਾ, ਇੱਕ ਉਹਨਾਂ ਦੀ ਥੋੜਾ ਮੈਨੂੰ ਮਿਲ ਜਾਣਾ, ਪੁੰਨ ਮੈਨੂੰ ਮਿਲ।
ਹਾਂ, ਇੱਕ ਸੇਵਾ ਵੀ ਹੋ ਜਾਣੀ, ਇੱਕ ਭੈਣੇ ਤੇਰੀ ਵੀ ਰੋਟੀ ਲੱਗ ਜਾਣੀ ਹੈ। ਹਾਂ ਬਿਲਕੁਲ ਭੈਣੇ, ਮੈਂ ਬਿਲਕੁਲ ਇਹੀ ਅਪੀਲ ਮੈਂ ਆਪਣੇ ਗੁਰਸਿੱਖਾਂ ਨੂੰ ਕਰੂੰਗਾ।
ਹਾਂ, ਮੈਨੂੰ ਗੱਡੀ ਦੀ ਲੋੜ ਹੈ ਜੀ,
ਇੱਕ ਹੈਂਡੀਕੈਪ ਭੈਣ ਹੈ, ਉਹ ਅਚਾਰ ਦਾ ਕੰਮ ਕਰਦੀ ਹੈ, ਠੀਕ ਹੈ, ਅਚਾਰ ਦਾ ਕੰਮ ਕਰਦੀ ਹੈ, ਉਹਦੇ ਕੋਲੋਂ 20 ਕਿਲੋ 10 ਕਿਲੋ ਅਚਾਰ ਖਰੀਦ ਕੇ ਗੁਰਦੁਆਰੇ ਭਾਵੇਂ ਦੇ ਦਿਓ, ਠੀਕ ਹੈ ਨਾ।
ਚਟਕਾਰਾ ਪੰਜਾਬੀ। ਹਾਂ,
ਇਸ ਤਰ੍ਹਾਂ ਅਸੀਂ ਕਰ ਸਕਦੇ ਹਾਂ। That's very good message ਤੇ ਅਸੀਂ ਕਰਾਂਗੇ।
ਕਿਉਂਕਿ ਮੈਨੂੰ ਕਿਰਤ ਮਿਲੇਗੀ ਮੇਰੇ ਕੰਮ ਦੀ, ਮੇਰੀ ਸੇਵਾ ਮਿਲੇਗੀ ਜੋ ਮੈਂ ਮਿਹਨਤ ਕਰਦੀ ਹਾਂ।
ਵਾਹਿਗੁਰੂ ਵਾਹਿਗੁਰੂ, ਠੀਕ ਹੈ, ਬਿਲਕੁਲ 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 ਭੈਣੇ,
ਮੈਂ ਕਿਸੇ ਕੋਲੋਂ ਮੰਗ ਨਹੀਂ ਰਹੀ ਵੀਰ ਜੀ, ਜੋ ਮੈਂ ਮਿਹਨਤ ਕਰ ਰਹੀ ਹਾਂ, ਉਹ ਮੈਨੂੰ ਸੇਵਾ, ਮੈਨੂੰ ਉਹਨਾਂ ਦੀ ਸੇਵਾ ਗੁਰਦੁਆਰੇ ਜਾਏਗੀ, ਮੈਨੂੰ ਕੰਮ ਮਿਲੇਗਾ।
ਭੈਣੇ ਤੁਸੀਂ ਫਿਕਰ ਨਾ ਕਰੋ, ਨਿਰਵੈਰ ਦਾ ਇਹ ਮੈਸੇਜ ਪੂਰੇ ਪੰਜਾਬ 'ਚ ਜਾਊਗਾ, ਪੂਰੇ ਬਾਹਰ ਵੀ ਜਾਊਗਾ ਤੇ ਡੈਫੀਨੇਟਲੀ ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਸਦਕਾ ਆਰਡਰ ਵੀ ਆਣਗੇ।
ਇਨਕੇ ਸਾਥ ਮੇਰੀ ਇੱਕ ਫੋਟੋ
ਫੋਟੋ ਖਿੱਚਣੀ ਹੈ? ਲਿਆਓ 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 ਭਾਜੀ, ਫੋਟੋ ਖਿੱਚ ਦਿਓ।
ਤੁਹਾਡੇ ਨਾਲ।
ਤਾਂ ਲੋਕ ਲੱਗਣਾ ਭੈਣੇ, ਹਾਂ ਲੋਕ, ਅੱਛਾ ਅੱਛਾ, ਕਰ ਦਿਓ ਭਾਜੀ ਫੋਟੋ ਕਰ ਦਿਓ।
ਨਹੀਂ, ਲੋਕ ਨਹੀਂ ਲਾਉਂਦੀ। ਨਹੀਂ, ਮੈਨੂੰ ਬਹੁਤ ਅੱਛਾ ਲੱਗਿਆ।
ਵਾਹਿਗੁਰੂ।
ਮੈਂ ਕਿਹਾ ਮੈਂ ਅੰਮ੍ਰਿਤਸਰ ਕਦੀ ਅੰਮ੍ਰਿਤਸਰ ਆਪਣੀ ਧਰਤੀ ਤੇ ਗਈ ਨਾ, ਬਸ ਉਹ ਚੇਅਰ ਦਾ ਹੀ ਚੱਕਰ ਪੈਂਦਾ।
ਨਹੀਂ ਨਹੀਂ, ਜ਼ਰੂਰ ਭੈਣੇ, ਜ਼ਰੂਰ ਤੁਸੀਂ ਆਇਓ, ਤੁਸੀਂ ਜੀ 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 ਆਇਆਂ ਨੂੰ। ਕਰਿਓ ਭਾਜੀ ਫੋਟੋ ਯਾਰ, ਕਰ ਦਿਓ। ਨਹੀਂ, ਅਸੀਂ ਨਾ ਅਪੀਲ ਕਰਾਂਗੇ ਸੰਗਤ ਨੂੰ ਕਿ ਤੁਹਾਡੇ ਕੋਲੋਂ ਅਚਾਰ ਖਰੀਦਣ ਤਾਂ ਕਿ ਤੁਹਾਡੀ ਰੋਟੀ ਵੀ ਚੱਲ ਪਵੇ, ਤਾਂ ਉਹਨਾਂ ਦਾ ਜਿਹੜੀ ਡੋਨੇਸ਼ਨ ਹੈ ਉਹ ਗੁਰਦੁਆਰੇ ਸਾਹਿਬ ਕਿਤੇ ਦੇਣੀ ਹੋਵੇ ਤਾਂ ਵਧੀਆ ਹੋ ਜੇ।
ਹਾਂ, ਦੋ ਹੋ ਜਾਂਦੇ ਨਾ ਵੀਰ ਜੀ, ਤੁਸੀਂ ਲਿੱਤਾ, ਤੁਸੀਂ ਤੇ ਆਪਣੀ ਸੇਵਾ ਉੱਥੇ ਪਹੁੰਚਾ ਦਿੱਤੀ, ਉਹਦੇ ਚੋਂ ਜੋ ਮੇਰੀ ਕਮਿਸ਼ਨ ਹੋਈ ਜਾਂ ਜੋ ਮੇਰੀ ਆਮਦਨੀ ਮੈਨੂੰ ਬਚਤ ਹੋਈ, ਉਹ ਮੇਰੇ ਕੋਲ ਆ ਗਿਆ।
ਕੋਈ ਨਹੀਂ। ਹੂੰ ਹੂੰ ਬਿਲਕੁਲ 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 ਬਿਲਕੁਲ। ਕੋਈ ਨਾ ਭੈਣੇ, ਅਸੀਂ ਕਹਿ ਕੇ
ਤੇ ਕਿਸੇ ਨੇ ਮੈਨੂੰ ਦੇਣਾ ਨਹੀਂ ਹੈ, ਕੋਈ ਆਪਣੇ ਕੋਲੋਂ ਮੈਨੂੰ 1000-500 ਦੀ ਮਦਦ ਨਾ ਦੇਵੇ, ਮੈਂ ਉਹ ਨਹੀਂ ਮੰਗਦੀ।
very good very good very good. ਕੋਈ ਨਾ ਭੈਣੇ, ਅਸੀਂ ਤੁਹਾਡੀ ਅਪੀਲ ਸੰਗਤਾਂ ਤੱਕ ਪਹੁੰਚਾ ਦੇਵਾਂਗੇ, ਠੀਕ ਹੈ। ਜੇ ਤੁਸੀਂ ਅੰਮ੍ਰਿਤਸਰ ਦੇ ਹੋ, ਗੁਰੂ ਰਾਮਦਾਸ ਦੇ ਘਰ ਦੇ ਹੋ, ਤਾਂ ਫਿਰ ਅਸੀਂ ਵੀ ਤੁਹਾਡੇ ਹੀ ਹਾਂ।
ਮੇਰਾ ਜਨਮ ਹੋਇਆ ਕਿਲਾ ਭੰਗੀਆ, ਸਾਡੀ ਪੈਦਾਇਸ਼ ਉੱਥੋਂ ਦੀ, ਸਾਡੇ ਪੂਰੇ ਦਾਦਾ ਪਰਿਵਾਰ, ਨਾਨਾ ਪਰਿਵਾਰ।
ਕੋਈ ਨਾ, ਤੁਸੀਂ ਕਿਹਾ ਕਰੋ ਮੇਰਾ ਜਨਮ ਰਾਮਦਾਸਪੁਰ ਦਾ ਹੈ, ਗੁਰੂ ਰਾਮਦਾਸ ਦੇ ਘਰ ਦੇ ਕੋਲ ਹੈ, ਗੁਰੂ ਰਾਮਦਾਸ ਦੇ ਘਰ ਦਾ ਹੈ। ਤੇ ਜਿਹਦਾ ਜਨਮ ਹੀ ਗੁਰੂ ਰਾਮਦਾਸ ਦੇ ਘਰ ਦਾ ਹੈ ਨਾ,
ਹੁਣ ਮੇਰੀ ਇੰਨੀ ਇੱਛਾ ਹੈ ਤੁਹਾਡੀ, ਮੈਨੂੰ ਉਹ ਜਿਹੜੀ ਤੁਸੀਂ ਲਾਈਨ ਬੋਲਦੇ ਹੋ ਨਾ, ਸਵਾਸ ਸਵਾਸ ਗੁਰੂ ਰਾਮਦਾਸ, ਮੈਨੂੰ ਉਹ ਬਹੁਤ ਪਸੰਦ ਹੈ।
ਮੈਂ ਕਹਿਣਾ ਗੁਰੂ ਰਾਮਦਾਸ। ਬਸ ਫਿਰ ਤੁਸੀਂ ਜਦੋਂ ਇਹ ਚੀਜ਼ ਕਹਿ ਤੀ ਨਾ, ਸਵਾਸ ਸਵਾਸ ਗੁਰੂ ਰਾਮਦਾਸ, ਫਿਰ ਤੁਸੀਂ ਗੁਰੂ ਰਾਮਦਾਸ ਦੇ ਹੋ, ਬਸ ਬਸ, ਫਿਰ ਕਿਸੇ ਚੀਜ਼ ਦੀ ਉਹ ਲੋੜ ਨਹੀਂ, ਠੀਕ ਹੈ ਨਾ।
ਹਾਂ, ਰਾਮਦਾਸ ਸਾਡੇ ਸਵਾਸ 'ਚ ਵਸੇ ਹੋਏ ਹੈ। ਦੇਖੋ, ਮੈਂ ਗੱਡੀ ਵੀ ਚਲਾਉਂਦੀ ਹਾਂ ਨਾ ਤਾਂ ਸਿਮਰਨ ਕਰਕੇ ਕਿ ਮੇਰੇ ਨਾਲ ਪਰਮਾਤਮਾ ਨੇ ਚੱਲਣਾ ਹੈ।
ਤੇ ਹਾਂ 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 ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇੱਕ ਜਿਹੜਾ ਪਰਮਾਤਮਾ ਦੁਨੀਆ ਨੂੰ ਚਲਾ ਰਿਹਾ, ਉਹ ਮੇਰੇ ਨਾਲ ਚੱਲਦਾ।
ਚਲੋ ਠੀਕ ਹੈ ਭੈਣੇ, ਬਹੁਤ ਬਹੁਤ ਧੰਨਵਾਦ ਤੇ ਫਿਰ ਤੁਹਾਡੇ ਕਰਦੇ ਹਾਂ ਦਰਸ਼ਨ ਜੀ, ਠੀਕ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਕਦੀ ਦੁਬਾਰਾ ਆਣਾ ਤੇ ਫਿਰ ਜ਼ਰੂਰ ਮੇਰੇ ਘਰ ਵੀ ਆਣਾ।
ਬਿਲਕੁਲ ਬਿਲਕੁਲ ਭੈਣੇ, ਬਿਲਕੁਲ ਠੀਕ ਹੈ ਜੀ, ਧੰਨਵਾਦ। ਚਲੀ ਭਾਈ ਨਾ, ਚਲੋ ਠੀਕ ਹੈ ਜੀ। ਸੋ ਇਹ ਭੈਣ ਮਿਲਣ ਆਏ ਸੀ ਰਾਬੜੀ ਤੋਂ, ਤੇ ਭੈਣ ਦਾ ਕਹਿਣਾ ਸੀ ਕਿ ਨਿਰਵੈਰ ਭਾਜੀ ਮੈਨੂੰ ਪੈਸੇ ਨਹੀਂ ਚਾਹੀਦੇ ਹੈਗੇ, ਤੁਸੀਂ ਸਿੱਖ ਸੰਗਤ ਨੂੰ ਕਹਿ ਦਿਓ ਕਿ ਇੱਥੇ ਗੁਰਦੁਆਰਾ ਸਾਹਿਬ ਹੈ, ਬੰਗਲਾ ਸਾਹਿਬ, ਇੱਥੇ ਅਚਾਰ ਚੜਦਾ ਹੈਗਾ, ਅਚਾਰ ਵਗੈਰਾ ਦਿੰਦੇ ਹੈਗੇ ਤੇ ਮੈਂ ਅਚਾਰ ਦਾ ਕੰਮ ਕਰਦੀ ਹਾਂ, ਤੇ ਮੇਰੇ ਕੋਲੋਂ ਸੰਗਤ ਅਚਾਰ ਲੈ ਕੇ ਜੇ ਡੋਨੇਸ਼ਨ ਕਰਨੀ ਹੈ ਤੇ ਡੋਨੇਸ਼ਨ ਕਰਵਾ ਸਕਦੀ ਹੈ।
ਤੇ ਸੰਗਤ ਜੀ, ਇੱਕ ਹੈਂਡੀਕੈਪ ਭੈਣ ਹੈ, ਦੋਵੇਂ ਲੱਤਾਂ ਤੋਂ ਅਪਾਹਜ, ਦਿੱਲੀ ਮਿਲਣ ਵਾਸਤੇ ਬੁਲਾਇਆ ਸੀ ਇਹਨਾਂ ਨੇ। ਭੈਣ ਕਹਿੰਦੀ ਸੀ ਮੈਂ ਮਿਲਣਾ ਚਾਹੁੰਦੀ ਆ, ਪਰ ਮੇਰੇ ਕੋਲ ਆਇਆ ਨਹੀਂ ਜਾਣਾ। ਸੋ ਮੈਂ ਕੱਲ ਨਾਈਟ ਦਿੱਲੀ ਆਇਆ ਸੀ ਭੈਣ ਵਾਸਤੇ ਤੇ ਇੱਕ ਚਾਹ ਵਾਲੇ ਵੀਰ ਨੂੰ ਮਿਲਣਾ ਸੀ। ਸੋ ਭੈਣ ਨੂੰ ਵੀ ਮਿਲ ਲਿਆ ਤੇ ਹੁਣ ਵਾਪਸੀ ਹੈ। ਪਰ ਇਸ ਭੈਣ ਦੇ ਜਿਹੜੇ ਹਾਲਾਤ ਨੇ, ਘਰ ਵਾਲਾ ਹੈ ਨਹੀਂ, ਮਾਪਿਓ ਮਰ ਚੁੱਕਾ ਤੇ ਗੋਡੇ ਵੀ ਵਿਚਾਰੀ ਦੇ ਛਿੱਲੇ ਹੋਏ ਸੀ। ਇੱਕ ਟੁੱਟੀ ਹੋਈ ਸਕੂਟਰੀ 28 ਕਿਲੋਮੀਟਰ ਉੱਥੋਂ ਰਿੜ ਕੇ ਆਈ ਹੈ ਵਿਚਾਰੀ, ਚਲਾ ਕੇ ਸਕੂਟਰੀ ਜਿਹੜੀ ਆਈ ਹੈ, ਗੋਡੇ ਵੀ ਛਿੱਲੇ ਹੋਏ ਸੀ, ਭੈਣ ਦਿਖਾਉਂਦੀ ਸੀ। ਬਾਕੀ ਤੁਸੀਂ ਵੀਡੀਓ 'ਚ ਦੇਖਿਓ, ਕੁਛ ਨਹੀਂ ਮੰਗਦੀ ਭੈਣ, ਪਰ ਤੁਹਾਡਾ ਸਾਥ ਚਾਹੀਦਾ ਹੈ। ਗੁਰੂ ਰਾਮਦਾਸਪੁਰ ਤੋਂ ਭੈਣ ਬਿਲੋਂਗ ਕਰਦੇ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਸੋ ਆਰਡਰ ਕਰਿਓ ਜੀ, ਮੈਂ ਭੈਣ ਦਾ ਜਿਹੜਾ ਫੋਨ ਨੰਬਰ ਉਹ ਮੈਂਸ਼ਨ ਕਰ ਦਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।